ਲੈ ਕੇ ਆਈ ਆ, ਖੜੀ ਗੱਡੀ ਦੇ ਵਿੱਚ ਸਕੂਟਰੀ ਮਾਰੀ ਆ, ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਅੱਜ ਦੇ ਬਲੌਗ ਦੇ ਵਿੱਚ। ਲਓ ਜੀ ਮਿੱਤਰੋ, ਫਾਈਨਲੀ ਆਪਾਂ ਨੂੰ ਕੁਝ ਦੇਖਣ ਨੂੰ ਮਿਲਿਆ। ਤੁਸੀਂ ਦੇਖੋ, ਚੈੱਕ ਕਰੋ। ਤੇ ਸ਼ੈੱਲ ਧਰਤਾ ਉਹਦੇ ਉੱਪਰ। ਤੁਸੀਂ ਲੁੱਕ ਚੈੱਕ ਕਰੋ ਇਹਦੀ, ਕਿੰਨੀ ਉੱਚੀ ਚੱਕੀ ਗਈ ਹੈ ਨਾ ਪਹਿਲਾਂ ਨਾਲੋਂ, ਤੇ ਕਾਫੀ ਕੰਮ ਹੋ ਗਿਆ। ਫਾਈਨਲੀ ਕੁਝ ਦੇਖਣ ਨੂੰ ਮਿਲਿਆ ਤੇ ਡੈਂਟਰ ਨੇ ਕਰਤਾ ਕਮਾਲ। ਤੁਸੀਂ ਮੂਹਰੋਂ ਫਰੰਟ ਚੈੱਕ ਕਰੋ ਤੁਸੀਂ, ਕਿੰਨੀ ਉੱਚੀ ਹੋ ਗਈ। ਡੈਂਟਰ ਜੀ, ਅੱਜ ਤੁਹਾਡਾ ਇਨਾਮ ਬਣਦਾ 10 ਰੁਪਏ, ਤੁਸੀਂ ਮੇਰੇ ਤੋਂ 10 ਰੁਪਏ ਲੈ ਸਕਦੇ ਹੋ।
ਹੇ ਵਾਹਿਗੁਰੂ, ਫਿਰ ਮੈਂ, ਤੂੰ ਪਿਲਾਉਣੀ ਮੈਨੂੰ, ਫਿਰ ਮੇਰੇ ਤੋਂ ਇੱਕ ਕੁੱਟਿਆ ਜਾਣਾ।
ਕੀ ਹਾਲ ਹੈ ਵੀਰੇ? ਕੀ ਕਰਿਆ ਤੈਨੇ ਇਹ? ਹੈਂ?
ਦੇਖ, ਦੱਸ।
ਇਹ ਵੀ ਮਰੀਜ਼ ਹੈ ਇੱਕ। ਇਹ ਮਰੀਜ਼ ਵੀ ਕਾਫੀ ਟਾਈਮ ਤੋਂ ਆਇਆ ਪਿਆ ਹੈ। ਡੈਂਟਰ, ਇਹਦਾ ਕੀ ਰਹਿੰਦਾ?
ਬਾਹਰ ਚੱਲਦੇ ਨੇ ਬਈ ਨਾ, ਆਸਟ੍ਰੇਲੀਆ, ਜਾਪਾਨ, ਤੇਲ
ਟਾਂ ਟਾਂ ਟਾਂ, ਬਿੱਲੂ ਉਸਤਾਦ।
ਹੁਣ ਨਵੀਂ ਫੋਰਚੂਨਰ ਲਿਆਂਦੀ ਲਈ ਅੰਦਰ।
ਹਾਂਜੀ। ਡੈਂਟਰ, ਇਹ ਮਰੀਜ਼ ਦਾ ਕੀ ਰਹਿੰਦਾ ਇਹਦਾ? ਇੰਨੇ ਟਾਈਮ ਤੋਂ ਲਿਆਂਦੀ ਇਹਦੇ ਨੇ।
ਮਰੀਜ਼ ਦਾ ਕੁਝ ਵੀ ਨਹੀਂ ਰਹਿੰਦਾ ਵੀਰੇ।
ਕੀ ਗਲੂਕੋਜ਼ ਲੱਗਦੇ ਨੇ ਇਹਦੇ, ਗਲੂਕੋਜ਼?
ਹਾਂ।
ਹੋਰ ਕੀ ਰਹਿੰਦਾ ਇਹਦਾ?
ਬੰਦੇ ਦਾ 50-60 ਹਜ਼ਾਰ ਬਚਾਤਾ।
ਲਓ ਜੀ ਮੇਰੇ ਵੀਰੋ, ਕਹਿੰਦੇ ਆਹ ਦੇਖੋ, ਇਹ ਪਜੈਰੋ, ਇਹ ਬੰਦੇ ਨੇ, ਹੈਲੋ, ਇਹ 50-60 ਹਜ਼ਾਰ ਬਚਾਤਾ, 50-60 ਹਜ਼ਾਰ। ਸਾਨੂੰ ਨਹੀਂ ਪਰ ਦਿੰਦਾ, ਦੇਖ ਲਓ ਇਹ ਸਾਨੂੰ, ਇਹ ਇੰਨਾ ਪਸੀਨਾ ਪਸੂਨਾ ਕਰਕੇ ਸਾਨੂੰ ਕੁਝ ਨਹੀਂ ਦਿੰਦਾ ਹੈਗਾ ਇਹ।
रुको जरा, सबर करो।
ਓਏ ਸਕੂਟਰ ਛੱਡ ਦਿਓ। ਤੇ ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਆਪਣੇ ਘਰੇ ਤੇ ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਕਿੱਦਾਂ ਨਾ ਮੁੰਡੇ ਦੀ ਬੱਦਰੀ ਬਣਦੀ ਆ, ਆਪਾਂ ਜਿਵੇਂ ਪੰਜਾਬੀ 'ਚ ਕਹਿੰਦੇ ਆ, ਬਹੁਤ ਫੈਂਟਿਆ। ਉਹ ਫੈਂਟਿਆ ਵੀ ਕਿਉਂ? ਆਪਣੇ ਕਾਰਨਾਂ ਕਰਕੇ। ਸਕੂਲ ਨੂੰ ਛੁੱਟੀ ਹੋਈ ਸੀ ਹਨਾ, ਕੁੜੀਆਂ ਵਿਚਾਰੇ ਛੋਟੇ ਜਿਹੜਾ ਆਪਣੇ ਘਰ ਨੂੰ ਜਾਂਦੀਆਂ ਨੇ ਤੇ ਇਹੋ ਜਿਹੇ ਨਾ ਮਤਲਬ ਇਹ ਬਦਮਾਸ਼ ਹੋਣੀ ਫਿਰਦੇ ਨੇ ਆਪਣੇ ਆਪ ਨੂੰ ਹਨਾ, ਵੀ ਮਤਲਬ ਕੁੜੀਆਂ ਛੇੜਦੇ ਨੇ ਯਾਰ। ਕੋਈ ਇਹ ਨਾ ਤਾਂ ਕੋਈ ਪੜ੍ਹਦੇ ਪੁੜ੍ਹਦੇ ਨੇ, ਨਾ ਕੋਈ ਇਹਨਾਂ ਨੂੰ ਘਰੋਂ ਕੋਈ ਪੁੱਛਦਾ ਹਨਾ, ਤੇ ਇਹ ਵੈਸੇ ਹੀ ਮਤਲਬ ਗੁੰਡਾਗਰਦੀ ਕਰਦੇ ਨੇ। ਤੇ ਇੱਕ ਕੁੜੀ ਨੇ ਇਹਨੇ ਛੇੜਿਆ, ਉਹਦੇ ਘਰਦਿਆਂ ਨੂੰ ਪਤਾ ਲੱਗ ਗਿਆ, ਕੁੜੀ ਨੇ ਦੱਸਿਆ, ਤੇ ਉਹ ਜਿਵੇਂ ਇਹਨੇ ਛੇੜਿਆ ਤੇ ਉਹਦਾ ਫਲ ਇਹਨੂੰ ਮਿਲ ਗਿਆ। ਤੁਸੀਂ ਦੇਖ ਰਹੇ ਹੋ ਕਿੱਦਾਂ ਮਤਲਬ ਕਿੰਨਾ ਜ਼ਿਆਦਾ ਮਤਲਬ ਕੁੱਟਿਆ।
ਜਿਹੜਾ ਜਿਹੜਾ ਵੀ ਆਏਗਾ ਥੱਪੜ ਲਾਈ ਗਿਆ। ਉਹ ਤੋਂ ਬਾਅਦ ਤੁਸੀਂ ਥਾਣੇ ਲੈ ਕੇ ਗਏ ਨੇ। ਦੇਖੋ ਥਾਣੇ 'ਚ ਕੀ ਕਾਰਵਾਈ ਹੁੰਦੀ ਹੈ। ਥਾਣੇ ਅੰਦਰ ਆਪਾਂ ਵੀਡੀਓ ਨਹੀਂ ਬਣਾ ਸਕਦੇ। ਤੇ ਇਦਾਂ ਹੀ ਵੀਡੀਓ ਦੇਖਣ ਲਈ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ ਤੇ ਆਪਣੇ ਸਾਰੇ ਫਰੈਂਡਾਂ ਨੂੰ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਵਾਸਤੇ ਇਹੋ ਜਿਹੇ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਬਾਕੀ ਆਪਾਂ ਹੈਗੇ ਇਸ ਟਾਈਮ ਮੇਨ ਹਾਈਵੇ ਤੇ, ਆਪਾਂ ਜਾ ਰਹੇ ਹਾਂ ਚੰਡੀਗੜ੍ਹ ਮੋਹਾਲੀ ਤੇ ਜਾ ਰਹੇ ਰਾਤ ਤੁਹਾਨੂੰ ਦਿਖਾਉਂਦੇ ਆ। ਆਪਾਂ ਇੱਕ ਖਾਸ ਜਗ੍ਹਾ ਲੈ ਕੇ ਚੱਲਦੇ ਆ ਤੁਹਾਨੂੰ, ਉਹਦਾ ਗਾਣੇ ਦੇ ਵਿੱਚ ਵੀ ਕਾਫੀ ਜ਼ਿਕਰ ਹੋਇਆ ਪਿਆ, ਖਾਸ ਕਰਕੇ ਜ਼ਿਆਦਾ ਮਸ਼ਹੂਰ ਹੋਇਆ ਸੀ ਸਿੱਧੂ ਮੂਸੇ ਵਾਲੇ ਬਾਈ, ਸਿੱਧੂ ਮੂਸੇ ਵਾਲੇ ਦੇ ਗਾਣੇ 'ਚ ਹੋਮਲੈਂਡ। ਹੋਮਲੈਂਡ ਲੈ ਕੇ ਚੱਲਦੇ ਆ, ਬਣੇ ਰਹੋ ਬਲੌਗ ਦੇ ਨਾਲ।
Continue on Diwan Todar Mal Flyover Road for 1.5 kilometers.
ਭੈਣ ਭਰਾ ਜਿਹੜੇ ਵੀਡੀਓ ਦੇਖ ਰਹੇ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਪਹਿਲਾਂ ਹੀ ਕਰਿਆ ਉਹਨਾਂ ਦਾ ਦਿਲੋਂ ਧੰਨਵਾਦ ਤੇ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ, ਤੁਹਾਨੂੰ ਘੁਮਾਉਣ ਚੱਲਦੇ ਆ ਚੰਡੀਗੜ੍ਹ, ਆ ਜਾਓ। ਤੇ ਆਪਾਂ ਦੋਸਤੋ, ਆਪਾਂ ਕਾਫੀ ਲੇਟ ਹੋ ਚੁੱਕੇ ਹਾਂ, ਲੇਟ ਤੁਰੇ ਸੀ ਤੇ ਮਤਲਬ ਹਨੇਰਾ ਹੋਣ ਵਾਲਾ ਹੀ ਆ, ਬਸ ਥੋੜੇ ਟਾਈਮ ਤੱਕ ਹਨੇਰਾ ਹੋ ਜਾਣਾ। ਚਲੋ ਕੋਈ ਗੱਲ ਨਹੀਂ, ਧਿਆਨ ਨਾਲ ਜਾਵਾਂਗੇ ਹੌਲੀ ਹੌਲੀ। ਹਜੇ ਆਪਣਾ ਹੈਗਾ ਅੱਧੇ ਘੰਟੇ ਤੋਂ ਉੱਪਰ ਦਾ ਰਸਤਾ। ਇਹ ਰਸਤਾ ਹੈਗਾ ਜੀ ਦਾ ਟੂ ਲਾਂਡਰਾ ਰੋਡ। ਤੇ ਯਾਰ ਇਹ ਕਾਫੀ ਭਰਿਆ ਰਹਿੰਦਾ ਹਰ ਟਾਈਮ ਯਾਰ ਨਾ ਯਾਰ, ਵੀ ਟ੍ਰੈਫਿਕ ਬਹੁਤ ਰਹਿੰਦੀ ਹੈ, ਇੱਕ ਲੋਕਾਂ ਨੂੰ ਕਾਹਲੀ ਬਹੁਤ ਆ ਯਾਰ, ਇੱਕ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ, ਐਨ ਮਤਲਬ ਓਵਰਟੇਕ ਤੋਂ ਵੀ ਨਾ ਬੰਦੇ ਇੱਧਰ ਗੱਡੀਆਂ ਕਰੀ ਬੈਠੇ ਨੇ। ਐਨ ਬਾਜ਼ਾਰ ਭਰਿਆ ਹੋਇਆ ਪੂਰਾ ਐਨ। ਇਸ ਟਾਈਮ ਤਾਂ ਵੈਸੇ ਵੀ ਯਾਰ ਜਿੰਨੇ ਵੀ ਬਾਜ਼ਾਰ ਨੇ ਨਾ ਇਸ ਟਾਈਮ, ਕਿਉਂਕਿ ਹੁੰਦਾ ਜਾਣਾ ਲੋਕ ਠੰਡੇ ਹੋਏ ਨਿਕਲਦੇ ਨੇ, ਕਿਉਂਕਿ ਦੋ ਚਾਰ ਦਿਨਾਂ ਤੋਂ ਗਰਮੀ ਵੀ ਬਹੁਤ ਆ, ਬਹੁਤ ਹੁਮਸ ਹੋਈ ਪਈ ਆ। ਹਾਂ, ਸਾਡੇ ਲੋਕ ਉਹ ਤੋਂ ਮੂਹਰੇ, ਉਹ ਤੋਂ ਮੂਹਰੇ, ਇੱਕ ਟਕਾਈ ਨਾਲ ਨਹੀਂ ਚੱਲ ਸਕਦੇ ਕਿਉਂਕਿ ਇਹ ਵੀ ਛੋਟਾ ਰੋਡ ਆ, ਰਾਤ ਦਾ ਟਾਈਮ ਆ ਨਾ, ਵੀ ਇੱਕ ਤਰੀਕੇ ਨਾਲ ਚੱਲ ਪਈ ਮੂਹਰੋਂ ਗੱਡੀ ਨਹੀਂ ਆਊ ਤਾਂ ਓਵਰਟੇਕ ਕਰ ਲਿਓ। ਕੀ ਹੈ ਯਾਰ ਲੋਕਾਂ ਦਾ, ਇਹਨਾਂ ਦੇ ਨਜ਼ਾਰੇ ਨੇ ਜੀ। ਕੋਈ ਭੀੜ ਹੋਵੇ, ਕੋਈ ਕੁਛ ਹੋਵੇ, ਹੂਟਰ ਮਾਰੋ ਸ਼ਿਆਲ ਜੀ। ਇਹ ਆਪਣੇ ਲੋਕਾਂ ਦੇ ਜਿਤਾਏ ਹੋਏ ਆ, ਜਾਂਦੇ ਨੇ ਸਭ ਤੋਂ ਮੂਹਰੇ ਦੇਖੋ। ਲੋ ਜੀ ਦੋਸਤੋ, ਤੇ ਆਪਾਂ ਫਿਲਹਾਲ ਪਹੁੰਚ ਗਏ ਆ ਲਾਂਡਰਾਂ ਦੀਆਂ ਬੱਤੀਆਂ ਤੇ। ਤੇ ਬਸ ਇਹ ਤੋਂ ਅੱਗੇ ਜਾ ਕੇ ਥੋੜਾ ਜਿਹਾ ਹੀ ਮੈਨੂੰ ਲੱਗਦਾ 20 ਕੁ ਮਿੰਟ ਦਾ ਰਸਤਾ ਹੋਰ ਆ ਹੋਮਲੈਂਡ ਦਾ। ਬਸ ਉੱਥੇ ਜਾਂਦੇ ਆ ਤੇ ਵਾਪਸ ਆਉਂਦੇ ਆ। ਟਾਈਮ ਹੋ ਗਿਆ ਕਾਫੀ, ਦਿਨ ਦੇ ਵਿੱਚ ਕਾਫੀ ਕੰਮ ਸੀ ਹਨਾ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਆ ਹੋਮਲੈਂਡ ਤੇ ਬਸ ਇੱਥੇ ਕਰਦੇ ਥੋੜਾ ਜਿਹਾ ਵੇਟ, ਬਸ ਆਉਣੇ ਵਾਲੇ ਨੇ। ਹਾਂਜੀ ਦੋਸਤੋ, ਤੇ ਆਪਾਂ ਜਾ ਰਹੇ ਹਾਂ, ਆਪਾਂ ਹੋਮਲੈਂਡ ਤੋਂ ਬਾਅਦ ਸਿੱਧਾ ਰਾਜਪੁਰੇ। ਰਾਜਪੁਰੇ ਤਾਂ ਜਾ ਰਹੇ ਹਾਂ, ਥੋੜਾ ਜਿਹਾ ਕੰਮ ਆ। ਬਾਈ ਉਧਰੋਂ ਆ ਰਿਹਾ ਗੱਡੀ ਲੈ ਕੇ ਫੋਰਚੂਨਰ, ਉੱਥੇ ਖੜਾਉਣੀ ਆ ਰਾਜਪੁਰੇ। ਪਹਿਲਾਂ ਉੱਥੋਂ PPF ਉੱਥੋਂ ਕਰਾਈ ਸੀ ਉਹਦੀ ਫੋਰਚੂਨਰ ਦੀ, ਤੇ ਥੋੜਾ ਜਿਹਾ ਨਾ ਦੁਬਾਰੇ PPF ਦੀ ਪ੍ਰੋਬਲਮ ਆ ਗਈ, ਤਾਂ ਦੁਬਾਰੇ ਕਰਵਾਉਣੀ ਆ। ਹੁਣ ਗੱਡੀ ਖੜਾ ਕੇ ਜਾਵਾਂਗੇ ਤੇ ਮੈਂ ਚੱਲਿਆ ਬਾਈ ਨੂੰ ਪਿਕ ਕਰਨ ਰਾਜਪੁਰੇ ਤੋਂ, ਤੇ ਬਾਈ ਉਧਰੋਂ ਆ ਰਿਹਾ ਭਾਦਸੋਂ ਤੋਂ। ਗੱਡੀ ਖੜਾ ਕੇ ਫਿਰ ਇਕੱਠੇ ਇਹ ਗੱਡੀ ਵਿੱਚ ਜਾਵਾਂਗੇ। ਹਾਂਜੀ ਦੋਸਤੋ, ਆਪਾਂ ਕਰ ਗਏ ਰਾਜਪੁਰਾ ਸ਼ਹਿਰ ਦੇ ਵਿੱਚ ਐਂਟਰ ਤੇ ਹੁਣ ਦੇਖਦੇ ਬਾਈ ਕਿੰਨੇ ਟਾਈਮ ਦੇ ਵਿੱਚ ਆਉਂਦਾ, ਉਹ ਤੋਂ ਬਾਅਦ ਨਿਕਲਾਂਗੇ ਗੱਡੀ ਖੜਾ ਕੇ। ਓਹੋ, ਟਰਾਂਸਫਾਰਮਰ ਪੜਾਕਾ ਪੈ ਗਿਆ ਲਾਈਵ।
ਚਲੋ ਜੀ, ਭੱਜ ਗਈ ਲਾਈਟ, ਉਹਨਾਂ ਟਰਾਂਸਫਾਰਮਰ ਦਾ ਪੜਾਕਾ ਪੈ ਗਿਆ ਇੱਥੇ। ਤੇ ਲੋ ਜੀ, ਬਾਈ ਆ ਗਿਆ। ਤੇ ਬਾਈ ਆਉਣ ਤੋਂ 5 ਮਿੰਟ ਸਿਰਫ ਪਹਿਲਾਂ ਤੁਹਾਨੂੰ ਦੱਸਦਾ ਕੀ ਹੋਇਆ। ਬਾਈ ਜਮਦੂਤ ਦੇ ਝੋਟੇ, ਜਮਦੂਤ ਦੇ ਝੋਟੇ ਦੇਖੇ, ਜਮਦੂਤ ਦੇ ਝੋਟੇ ਕੀ ਨੇ ਜੋ ਜਮਦੂਤ ਵੱਲੋਂ ਛੱਡੇ ਪਏ ਨੇ ਬਾਈ। ਚੱਲਦੇ ਫਿਰਦੇ ਜਮਦੂਤ ਖੁਦ ਨੇ ਉਹ ਕੁੜੀਆਂ ਸਕੂਟਰੀ ਵਾਲੀਆਂ। ਬਾਈ ਖੜੀ ਗੱਡੀਆਂ ਦੇਖੋ ਕਿੱਥੇ ਖੜੀ, ਸਾਈਡ ਤੇ ਗੱਡੀ ਐਨ ਪੂਰੀ, ਮਤਲਬ ਲਾਈਟਾਂ ਆਨ ਨੇ, ਸਾਰਾ ਕੁਝ ਆਨ ਆ। ਇੱਧਰੋਂ ਸਕੂਟਰੀ ਲੈ ਕੇ ਆਈਆਂ, ਖੜੀ ਗੱਡੀ ਦੇ ਵਿੱਚ ਸਕੂਟਰੀ ਮਾਰੀ ਆ ਦੇਖੋ। ਕਹਿੰਦੀ ਵੀਰੇ ਲੱਗੀ ਨਹੀਂ, ਲੱਗੀ ਨਹੀਂ, ਲੱਗੀ ਨਹੀਂ, ਕਹਿੰਦੀ ਆ ਇੰਨੀ ਮਾਰ ਕੇ ਦੇਖੋ ਲੱਗੀ ਹੋਣੀ ਹਜੇ। ਦੇਖੋ ਨਹੀਂ ਲੱਗੀ ਹੋਣੀ। ਤੇ ਧੰਨ ਆ ਬਾਈ ਜੀ, ਮੈਂ ਕਹਿੰਦਾ ਜਨਾਨੀਆਂ ਕਿਵੇਂ ਸਕੂਟਰੀ ਚਲਾਉਂਦੇ ਨੇ ਬਾਈ, ਇਹ ਤਾਂ ਸੱਚੀ ਕਹਿੰਦੇ ਨਾ ਵੀਡੀਓ ਚੱਲਦੀ ਆ ਵੀ ਇਹ ਚੱਲਦੇ ਪਏ ਜਮਰਾਜ, ਸੱਚੀ ਜਮਰਾਜ ਨੇ ਬਾਈ, ਹੈਰਾਨ ਮੰਨ ਗਿਆ ਮੈਂ। ਇੰਨੀ ਮੈਂ ਗੱਡੀ ਦੇ ਵਿੱਚ ਬੈਠਾ ਸੀ, ਗੱਡੀ ਸਕੂਟਰੀ ਲਿਆ ਕੇ ਉਹਨਾਂ ਦੇ ਪਿੱਛੇ ਮਾਰੀ ਤੇ ਇੰਨੀ ਜ਼ੋਰ ਦੀ ਗੱਡੀ ਹਿੱਲੀ ਤੇ ਪਤਾ ਲੱਗਿਆ ਵੀ ਹਾਂ ਪਿੱਛੋਂ ਲੱਗੇ ਵੀ ਆ ਕੇ ਕਹਿ ਰਹੇ ਨੇ ਵੀਰੇ ਲੱਗੀ ਨਹੀਂ, ਲੱਗੀ ਨਹੀਂ। ਆਹ ਦੇਖੋ ਝਰੀਟ ਤੁਹਾਨੂੰ ਗੱਡੀ ਦਿਖਾਈ ਆ, ਦੇਖ ਲਓ ਬਾਈ। ਹੱਦ ਆ, ਮੈਂ ਧੰਨੋ ਧੰਨ ਬਾਈ, ਧੰਨ ਧੰਨੋ ਧੰਨ ਧੰਨੋ ਬਾਈ ਸਕੂਟਰੀ ਵਾਲੇ ਜਮਦੂਤੋ।